ਉਹ ਸਿਰਫ ਤਿੰਨ ਸਾਲ ਦਾ ਸੀ ਜਦੋਂ ਗੋਲਫ ਦੀ ਸਟਿੱਕ ਫੜੀ। ਲੋਕ ਕਹਿੰਦੇ ਸੀ, ਇਹ ਬੱਚਾ ਇੱਕ ਦਿਨ ਇਤਿਹਾਸ ਲਿਖੇਗਾ। ਇੱਕੀ ਸਾਲ ਦੀ ਉਮਰ 'ਚ ਮਾਸਟਰ ਜਿੱਤ ਲਿਆ। ਸਭ ਤੋਂ ਯੰਗ, ਸਭ ਤੋਂ ਤੇਜ਼ ਇੱਕ ਨਾਂ, Tiger Woods, ਦੁਨੀਆ ਦਾ ਚੈਂਪੀਅਨ ਬਣ ਗਿਆ। ਪਰ ਫਿਰ ਆਇਆ ਇੱਕ ਲੰਬਾ ਅੰਧੇਰਾ। ਸਰੀਰ ਟੁੱਟ ਗਿਆ, ਨਿੱਜੀ ਜੀਵਨ ਵਿਗੜ ਗਿਆ, ਗੇਮ ਵੀ ਹੱਥੋਂ ਗਈ। ਮੀਡੀਆ ਨੇ ਕਿਹਾ, ਇਹ ਹੁਣ ਮੁੱਕ ਗਿਆ। ਦਸ ਤੋਂ ਵੱਧ ਸਰਜਰੀਆਂ, ਡਾਕਟਰ ਦਾ ਕਹਿਣਾ, ਹੁਣ ਇਹ ਕਦੇ ਨਹੀਂ ਖੇਡੇਗਾ। ਪਰ ਉਸਨੇ ਕਦੇ ਹਾਰ ਨਹੀਂ ਮੰਨੀ। ਪਰ Tiger Woods ਨੂੰ ਆਪਦੇ ਫਾਦਰ ਦੀ ਇੱਕ ਗੱਲ ਯਾਦ ਸੀ, ਚੈਂਪੀਅਨ ਉਹ ਹੁੰਦਾ ਹੈ ਜੋ ਉਦੋਂ ਵੀ ਖੜਾ ਰਵੇ ਜਦੋਂ ਖੜਾ ਹੋਣ ਦੇ ਕਾਬਿਲ ਵੀ ਨਾ ਹੋਵੇ। Tiger Woods ਦੋ ਹਜ਼ਾਰ ਉੱਨੀ ਦੇ ਵਿੱਚ ਮੁੜ ਵਾਪਸ ਆਉਂਦਾ ਹੈ। ਤਰਤਾਲੀ ਸਾਲ ਦੀ ਉਮਰ ਦੇ ਵਿੱਚ ਫਿਰ ਤੋਂ ਮਾਸਟਰਸ ਜਿੱਤ ਲੈਂਦਾ ਹੈ। ਜਿਹੜਾ ਕਦੇ ਟੌਪ ਤੋਂ ਡਿੱਗ ਗਿਆ ਸੀ, ਉਹ ਦੁਬਾਰਾ ਰਾਜਾ ਬਣ ਜਾਂਦਾ ਹੈ, ਕਿਉਂਕਿ ਚੈਂਪੀਅਨ ਡਿੱਗਦੇ ਨੇ ਪਰ ਲੈਜੈਂਡ ਮੁੜ ਚੜ੍ਹਦੇ ਨੇ। ਇਹ ਸੀ Tiger Woods, ਜੋ ਚੜ੍ਹਿਆ, ਡਿੱਗਿਆ ਤੇ ਮੁੜ ਵਾਪਸ ਆਇਆ, ਕਿਉਂਕਿ ਅਸਲ ਲੜਾਈ ਮੈਦਾਨ ਵਿੱਚ ਨਹੀਂ, ਦਿਲ ਵਿੱਚ ਹੁੰਦੀ ਹੈ।